2 4 ਸ਼ਬਦ ਸਾਰਾ ਹੋਇਆ ਤੇ ਇਹਨਾਂ ਤੋਂ ਗ੍ਰਹਿਣ ਕਰਵਾ ਆ ਆਪੋ ਨੀਰ ਆਰੇ ਜਿਵੜਾ ਲੀ ਗੁਰੂ ਜੀ ਧਾਤੀ ਰੇ ਬਾਗ ਜੋ ਸੰਸੈ થयो ਛੇ ਯਮਨੇ ਮੋਟੋ ਰੇ ਸਦ ਗੁਰੂ ਜੀ ਯਮਨੇ ਜੁਗਤੀ ਰ ਕੇ ਜੋ ਜੁਗਤੀ ਰ ਕੇ ਯੁਗ ਤੀਰ ਕੇ ਜੋ ਕੋਣ ਲੇ ਕੇ ਬੋਲੂ ਹੂ ਰੇ ਕਿਆ ਥੀ ਰਾਵਿਓ ਕੋਣ ਰੇ ਕੇਵੋ ਨਾ ਹੂ ਰੇ ਕਿਆ ਥੀ ਰਾਵਿਓ ਦੇਹੀ ਵਿਦੇਹੀ ਚੂ ਕੇ ਜੁਦੋ ਰੇ ਸਦ ਗੁਰੂ ਜੀ ਅਮਨੇ ਜੁਗਤੀ ਰੇ ਕੇ ਜੋ ਜੁਗਤੀ ਰੇ ਕੇ ਜੋ ਗੁਰੂ ਜੀ ਜੁਗਤੀ ਰੇ ਕੇ ਜੋ ਕਰਤਾ ਅ ਕਰਤਾ ਛੁਗੇ ਭੋਗਵੇ ਕੋਣ ਭੋਗੋ ਸਾਖੀ ਨਿ ਸਮਝਣ ਅਮਨੇ ਦੇ ਜੋ ਸਦ ਗੁਰੂ ਜੀ ਅਮਨੇ ਜੁਗਤੀ ਰਕੇ ਜੋ ਜੁਗਤੀ ਰਕੇ ਜੋ ਗੁਰੂ ਜੀ ਜੁਗਤੀ ਰਕੇ ਜੋ ਨਾ ਨੋ ਮੋਟੋ ਛੁਕੇ ਰੰਗੇ ਰੂਪ ਕੇ ਵੋ ਨਾ ਨੋ ਰੇ ਮੋਟੋ ਛੁਕੇ ਰੰਗੇ ਰੂਪ ਕੇ ਵੋ ਦੇਹੀ ਚੋਰ ਸਦ ਗੁਰੂ ਜੀ ਯਮਨੇ ਜੁਗ ਤੀਰ ਕੇ ਜੋ ਸਾਖੀ ਨਿ ਸਮਝਣਯ ਮਨੇ ਦੇ ਜੋ ਰ ਸਦ ਗੁਰੂ ਜੀ ਯਮਨੇ ਜੁਗ ਤੀਰ ਕੇ ਜੋ ਲਾ ਕੇ ਵੀਛ ਮਾਇਆ ਲੈ ਜੀਵ ਈਸ਼ਵਰ ਕੇ रणनी त्रिकुटी तोड़ी देजो रे सद्गुरु जी यमने जुगती के रे केजो कह रे त्रिभुवन आला यावी मारी विनती उतर अजू राम तमे देजो रे सद्गुरु जी यमने ਜੁਗਤੀ ਰਕੇ ਜੋ ਜੁਗਤੀ ਰਕੇ ਜੋ ਬਾਬਾ ਜੁਗਤੀ ਰਕੇ ਜੋ ਕਿੰਮ ਕੇ ਆਰੇ ਜੀਵੜਾ ਨੀ ਗੁਰੂ ਜੀ ਭrati ਭਗਤ